ਮੈਂ ਤੇ ਸਰਕਾਰ ਨੂੰ ਹੋਰ ਬੇਨਤੀ ਕਰਦਾ ਵੀ ਜਿਹੜੇ ਨਸ਼ੇ ਦੀਆਂ ਤਸਕਰੀਆਂ ਕਰਦੇ, ਉਹਨਾਂ ਦੀਆਂ ਕੋਠੀਆਂ ਢਾਹ ਰਹੇ, ਥੋੜ੍ਹਾ ਡੇਰਿਆਂ ਵੱਲ ਵੀ ਹੋ, ਇੱਥੋਂ ਬਹੁਤ ਨਿਕਲਣਾ। ਆਖੋ ਸਤਨਾਮ ਸ੍ਰੀ। ਛਾਪੇ ਮਾਰਿਓ, ਬਹੁਤ ਸਮਗਰੀ ਮਿਲੇਗੀ ਤੁਹਾਨੂੰ। ਬਾਬਾ ਜੀ ਦੀਆਂ ਅੱਖਾਂ ਲਾਲ ਆ, ਕਹਿੰਦੇ ਨਾਮ ਜਪਣ ਨਾ ਹੋਈਆਂ, ਅੰਦਰ ਕੁਝ ਗਿਆ, ਅੱਖਾਂ ਲਾਲ ਤਾਂ ਨੇ। ਉਹ ਬੋਲੋ ਗੁਰੂ ਕੇ ਪਿਆਰਿਓ, ਸਮਝ ਆ ਗਈ ਗੱਲ? ਜਿਹੜਾ ਬੰਦਾ ਘਰ ਇੱਕ ਮੱਝ ਨੂੰ ਪੱਠੇ ਪਾਉਣ ਤੋਂ ਵੀ ਕੰਨੀ ਕਤਰਾਉਂਦਾ, ਉੱਥੇ ਸਾਰੀ ਦਿਹਾੜੀ ਪੈਰ ਜ਼ਮੀਨ ਤੇ ਨੀ ਲੱਗਦੇ, ਕੋਨਾ ਕੋ ਤੇ ਅੰਦਰ ਜਾਂਦਾ ਨਾ। ਜਿਹੜਾ ਘਰ ਪਿਓ ਨੂੰ ਪਾਣੀ ਫੜਾਉਣ ਤੋਂ ਵੀ ਕੰਨੀ ਕਤਰਾਉਂਦਾ, ਬੀਬੀਆਂ ਸਾਡੇ ਪਿੰਡਾਂ ਦੀਆਂ, ਪੰਜਾਬ ਦੀਆਂ ਬੀਬੀਆਂ ਜਿਹੜੀਆਂ ਘਰ ਆਂਦੀਆਂ ਮੈਨੂੰ ਬੈਠੀ ਨੂੰ ਸਭ ਕੁਝ ਮਿਲੇ, ਉੱਥੇ ਜਾ ਕੇ ਸਾਰਾ ਕੁਝ ਹੀ ਕਰੀ ਜਾਂਦੀਆਂ, ਪਤਾ ਨਹੀਂ ਰੱਬ ਜਾਣੇ। ਮੈਂ ਤਾਂ ਪਿਛਲੇ ਦਿਨ ਬੋਲਿਆ ਸੀ, ਮੁੜ ਕੇ ਮੇਰੇ ਤੇ ਪਰਚੇ ਕਰਾਉਣ ਤੁਰ ਪੈਂਦੇ, ਮੈਂ ਤਾਂ ਸਿੱਧਾ ਹੋ ਜਾਂਦਾ ਉਹਨਾਂ ਨੂੰ। ਮੈਂ ਕਿਹਾ ਵੀ ਇਹਨਾਂ ਦੀ ਚਾਹ ਚੂ ਚੈੱਕ ਕਰਾਓ ਬਾਬਿਆਂ ਦੀ। ਉਹ ਬੋਲੋ ਭਾਈ। ਕਈ ਤੇ ਡੇਰਿਆਂ 'ਚ ਜਦੋਂ ਸ਼ਰਧਾਲੂ ਆਉਂਦੇ ਪੁੱਛਦੇ, ਬਾਪ ਸੁੱਕਾ ਪ੍ਰਸ਼ਾਦ ਲੈਣਾ ਗਿੱਲਾ ਪ੍ਰਸ਼ਾਦ ਲੈਣਾ? ਉਹ ਸੁੱਕਾ ਗਿੱਲਾ ਸਮਝਦੇ ਹੋ ਕਿਹੜਾ ਵਾ? ਹਾਂਜੀ, ਆਪਾਂ ਭੋਲੇ ਆ ਜੀ, ਸਮਝਦੇ ਨਹੀਂ ਇਹਨਾਂ ਗੱਲਾਂ ਨੂੰ। ਪੁੱਤ ਨੂੰ ਨਸ਼ਾ ਛਡਾਉਣ ਲਈ ਕਈ ਵਾਰੀ ਬਾਬਿਆਂ ਕੋਲ ਛੱਡ ਆਉਂਦੇ ਆ, ਉੱਥੇ ਛੱਡ ਆਉਂਦੇ ਆ ਜਿੱਥੇ ਪਹਿਲੇ ਬਹੁਤ ਆ। ਕਹਿੰਦੇ ਪੁੱਤ ਨਸ਼ਾ ਕਰਦਾ, ਤੂੰ ਬਾਬਿਆਂ ਦੀ ਸੰਗਤ ਕਰ। ਪਹਿਲਾਂ ਨਿਕੰਮੇ ਥੋੜ੍ਹੇ ਆ, ਹੋਰ ਨਿਕੰਮੇ ਬਣਾਉਣ ਨੂੰ ਤਿਆਰ ਹੋ ਗਏ ਆਪਾਂ। ਪੁੱਤ ਨੂੰ ਪੜ੍ਹਾਓ ਲਿਖਾਓ, ਉਹਦਾ ਵਿਆਹ ਕਰੋ, ਉਹਨੂੰ ਸਮਝਾਓ ਪੁੱਤ ਵੀ ਬਾਪੂ ਤੇਰੇ ਨੇ ਬੜੀ ਮਿਹਨਤ ਕਰਕੇ ਤੈਨੂੰ ਪੜ੍ਹਾਇਆ ਲਿਖਾਇਆ।